ਕੇਂਦਰ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ, ਇਹ ਕੀ ਹੋਇਆ? ਹਾਏ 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 ਹਾਏ, ਮੋਦੀ ਮਰ ਗਿਆ, ਮੋਦੀ ਮਰ ਗਿਆ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਕੇਂਦਰ ਸਰਕਾਰ, ਕੇਂਦਰ ਸਰਕਾਰ, ਇਹ ਕੀ ਹੋਇਆ? ਕੇਂਦਰ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ, ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਕਰੋ ਸਿਆਪਾ। ਹਾਏ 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 ਹਾਏ, ਇਹ ਇਹ ਕੀ? ਸਤਿਕਾਰਯੋਗ ਸ਼੍ਰੀ ਰਕੇਸ਼ ਪਾਂਡੇ ਜੀ ਆਏ ਨੇ, ਉਹਨਾਂ ਦਾ ਵੀ ਨਿੱਘਾ ਸਵਾਗਤ ਹੈ ਜੀ। ਆਓ ਜੀ, ਬੋਲੀ ਜਾਓ ਅੱਗੇ।
ਵਿਧਾਨ ਸਭਾ ਚੋਣਾਂ ਤੋਂ ਬਾਅਦ ਜਿੱਥੇ ਲੋਕਾਂ ਨੂੰ ਲੱਗਦਾ ਸੀ ਹੁਣ ਸਭ ਕੁਝ ਠੀਕ ਹੋ ਜਾਏਗਾ, ਪਰ ਲਗਾਤਾਰ ਤੇਲ ਦੀਆਂ ਵਧਦੀਆਂ ਕੀਮਤਾਂ ਦੇ ਖਿਲਾਫ ਖਾਦ ਪਦਾਰਥ ਦੇ ਵੀ ਇੱਕੋ ਦਮ ਰੇਟ ਉਛਲ ਗਏ, ਜਿਹਦੇ ਨਾਲ ਕੱਪੜਾ ਵਪਾਰੀ ਵੀ ਹੋ ਜਾਣ ਜਾਂ ਹੋਰ ਹੋ ਜਾਣ, ਸਾਰੀ ਚੀਜ਼ਾਂ ਦੇ ਦਾਮ ਆਸਮਾਨ ਛੂਹਣ ਲੱਗ ਗਏ ਨੇ। ਅੱਜ ਲੁਧਿਆਣਾ Congress ਕਮੇਟੀ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲੈਂਗੇ, ਰਕੇਸ਼ ਪਾਂਡੇ ਵੀ ਮੌਜੂਦ ਨੇ, ਹੋਰ ਵਿਧਾਇਕ ਜਿਹੜੇ ਸਾਬਕਾ ਵਿਧਾਇਕ ਨੇ ਉਹ ਸਾਰੇ ਮੌਜੂਦ ਨੇ, ਗੱਲਬਾਤ ਕਰ ਲੈਂਦੇ।
ਦੇਖੋ, ਜਿੱਦਾਂ ਹੀ ਪਾਰਟੀਆਂ ਦੇ ਜੋ ਇਲੈਕਸ਼ਨ ਸੀ ਉਹਦੇ ਰਿਜ਼ਲਟ ਆਏ, ਉਸ ਦੇ ਨਾਲ ਹੀ ਭਾਜਪਾ ਨੇ ਜੋ ਪਹਿਲਾਂ ਹੀ ਸੋਚਿਆ ਸਮਝਿਆ ਹੋਇਆ ਸੀ, ਉਹਨਾਂ ਨੇ ਰੇਟ ਵਧਾਉਣੇ ਸ਼ੁਰੂ ਕਰ ਦਿੱਤੇ। ਅੱਜ ਪੈਟਰੋਲ, ਡੀਜ਼ਲ ਦੇ ਔਰ ਗੈਸ ਸਿਲੰਡਰ ਦੇ ਰੇਟ ਇੰਨੇ ਕੁ ਵਧਾ ਦਿੱਤੇ ਜਿਸ ਨਾਲ ਪੂਰੀ ਮਹਿੰਗਾਈ ਵੱਧ ਗਈ। ਜਿੱਥੇ ਘਰਾਂ 'ਚ ਗ੍ਰਹਿਣੀਆਂ ਨੂੰ ਗੈਸ ਸਿਲੰਡਰ ਦੇ ਵਧਣ ਦੇ ਨਾਲ ਤਕਲੀਫ ਹੋਈ, ਉੱਥੇ ਅੱਜ ਸਬਜ਼ੀਆਂ, ਦਾਲਾਂ, ਹਰ ਚੀਜ਼ ਟਰਾਂਸਪੋਰਟੇਸ਼ਨ ਮਹਿੰਗੀ ਹੋਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਅੱਜ ਕੇਂਦਰ ਸਰਕਾਰ ਦੇ ਖਿਲਾਫ ਜੋ ਧਰਨਾ ਦਿੱਤਾ ਗਿਆ ਵਾ, ਉਸ ਦੇ ਵੀ ਸਾਡੇ All India Congress Committee level ਦੇ ਉੱਤੇ ਦਿੱਤੇ ਜਾ ਰਹੇ। ਜ਼ਿਲ੍ਹਾ Congress ਕਮੇਟੀ ਲੁਧਿਆਣਾ ਸ਼ਹਿਰੀ ਨੇ ਵੀ ਇੱਥੇ ਲੁਧਿਆਣੇ 'ਚ ਉਸੇ ਕੜੀ ਧਰਨਾ ਦਿੱਤਾ, ਜਿਸ 'ਚ ਸਾਡੇ ਰਕੇਸ਼ ਪਾਂਡੇ ਜੀ, ਭਾਰਤ ਭੂਸ਼ਣ ਆਸ਼ੂ ਜੀ, ਸੁਰਿੰਦਰ ਡਾਵਰ ਜੀ, ਚੀਮਾ ਜੀ ਔਰ ਸਾਡੇ ਯੂਥ Congress ਦੇ ਪ੍ਰਧਾਨ ਹਾਂਡਾ ਜੀ, ਮਹਿਲਾ Congress ਦੀ ਮਨੀਸ਼ਾ ਕਪੂਰ ਜੀ ਔਰ ਸਾਰੇ ਹੀ ਸਾਥੀ ਸਾਡੇ ਕੌਂਸਲਰ, ਬਲਾਕ ਪ੍ਰਧਾਨ ਜੋ ਸਾਰਿਆਂ ਨੇ ਮਿਲ ਕੇ ਧਰਨਾ ਦਿੱਤਾ ਇੱਥੇ। ਉਹ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜੋ ਉਹਨਾਂ ਰੇਟਾਂ 'ਚ ਵਾਧਾ ਕੀਤਾ ਉਹਨੂੰ ਵਾਪਸ ਲਿਆ ਜਾਵੇ। ਔਰ ਦੂਸਰਾ, ਭਗਵੰਤ ਮਾਨ ਜੀ ਦੀ ਸਰਕਾਰ ਜੋ Punjab 'ਚ ਬਣੀ ਆ, ਉਹ ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਚੰਨੀ ਜੀ ਨੇ ਰੇਟ ਜਦੋਂ ਕੇਂਦਰ ਨੇ ਵਧਾਏ ਸੀ ਤੇ ਉਹਨਾਂ ਨੇ ਟੈਕਸਾਂ 'ਚ ਰਾਹਤ ਦੇ ਕੇ Punjab 'ਚ ਡੀਜ਼ਲ ਪੈਟਰੋਲ ਦੇ ਰੇਟ ਘਟਾਏ ਸੀ, ਉਸੇ ਤਰਜ਼ ਤੇ ਉਹ ਵੀ ਘਟਾਉਣ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਕੇਂਦਰ ਦੇ ਸ਼ਾਸਕਾਂ ਦੀ ਸੋਚ ਹਮੇਸ਼ਾ ਹੀ ਰਹੀ, ਪਹਿਲਾਂ ਕਿਸਾਨਾਂ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਤਸ਼ੱਦਦ ਕੀਤੀ, ਹੁਣ ਉਹ Punjab 'ਚ ਸੀਟਾਂ ਨਹੀਂ ਮਿਲੀਆਂ ਤੇ ਇੱਥੇ ਰੇਟ ਇਸ ਤਰੀਕੇ ਨਾਲ, ਪਰ ਰੇਟ ਪੂਰੇ ਦੇਸ਼ ਦੇ ਵਿੱਚ ਵੱਧ ਰਹੇ ਆ। ਮੈਂ ਕਹੂੰਗਾ ਕਿ ਉਹਨਾਂ ਦੀ ਜੋ ਸੋਚ ਆ, ਆਪਣੇ ਜੋ ਉਹਨਾਂ ਦੇ ਮਿੱਤਰ ਵੱਡੇ ਵੱਡੇ ਇੰਡਸਟਰੀਲਿਸਟਾਂ ਨੂੰ ਫਾਇਦਾ ਪਹੁੰਚਾਉਣ ਦੇ ਵਾਸਤੇ ਹਮੇਸ਼ਾ ਇਹ ਕੰਮ ਕਰਦੇ ਰਹਿੰਦੇ ਆ ਔਰ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਇਹਨੂੰ ਵਾਪਸ ਲੈਣ ਕੀਮਤਾਂ ਨੂੰ।
ਜਿਹੜੀ Punjab ਦੀ ਇੰਡਸਟਰੀ ਆ, ਲੁਧਿਆਣੇ ਦੀ ਖਾਸ ਕਰ ਗੱਲ ਕੀਤੀ ਜਾਵੇ, ਹੋਜ਼ਰੀ ਆ, ਹੋਜ਼ਰੀ ਦੇ ਕੱਪੜੇ ਦਾ ਵੀ ਬੜਾ ਉਛਾਲ ਆ ਗਿਆ, ਪਰ ਕੱਪੜੇ ਵਾਲੇ ਵੀ ਕਹਿ ਰਹੇ ਆ ਕਿ ਹੁਣ ਸਾਡੇ ਵੱਸ 'ਚ ਨਹੀਂ ਰਿਹਾ ਕੱਪੜਾ ਖਰੀਦਣਾ।
ਹਰ ਚੀਜ਼ ਹਰ ਚੀਜ਼ ਦੇ ਵਿੱਚ ਉਛਾਲ ਆ। ਉਹਨਾਂ ਨੇ ਇਸੇ ਤਰੀਕਾ ਨਾਲ ਜਿਹੜਾ ਗਰੀਬ ਦਾ ਘਰ ਬਣਦਾ, ਉਹਦੀ ਇੱਟ ਲੱਗਦੀ, ਉੱਤੇ ਪੰਜ ਪਰਸੈਂਟ ਦੀ ਜਗ੍ਹਾ ਬਾਰਾਂ ਪਰਸੈਂਟ ਜੀ ਐਸ ਟੀ ਕਰ ਦਿੱਤਾ ਗਿਆ ਵਾ। ਸੋ ਹਰ ਹਰ ਤਰ੍ਹਾਂ ਮਹਿੰਗਾਈ ਦੀ ਮਾਰ ਲੋਕਾਂ ਨੂੰ ਪੈ ਰਹੀ ਆ ਔਰ ਅੱਜ ਲੋਕਾਂ ਨੂੰ ਜਾਗਣ ਦੀ ਔਰ ਇਹਨਾਂ ਲੋਕਾਂ ਨੂੰ ਜਗਾਉਣ ਦੀ ਲੋੜ ਆ। ਇਹ ਜਿਹੜੀ ਸਰਕਾਰਾਂ ਇਸ ਤਰ੍ਹਾਂ ਧੱਕੇ ਕਰ ਰਹੀਆਂ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਪਿਛਲੇ ਦਿਨੀ ਚੰਡੀਗੜ੍ਹ ਨੂੰ ਇੱਕ ਕੇਂਦਰੀ ਸੂਬਾ ਘੋਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਹਰ ਪੱਖੋਂ ਕੇਂਦਰ ਦੀ ਸਰਕਾਰ Punjab ਨੂੰ ਦਬਾਉਣਾ ਚਾਹੁੰਦੀ ਔਰ ਦਬਾਉਣ ਦੀ ਰਾਜਨੀਤੀ ਕਰ ਰਹੀ, ਜਿਹੜੀ ਕਿ ਬਹੁਤ ਹੀ ਘਿਰਣਾ ਵਾਲੀ ਔਰ ਸ਼ਰਮਨਾਕ ਚੀਜ਼ ਆ।
ਅੱਗੇ ਦਾ ਪ੍ਰੋਟੈਸਟ ਕਿਵੇਂ ਹੋਊਗਾ ਜੇ ਨਾ ਰੇਟ ਘੱਟ ਕੀਤੇ ਗਏ?
ਜਿੱਦਾਂ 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 ਸਾਨੂੰ ਆਪਣੀ ਸਾਡੀ ਆਲ ਇੰਡੀਆ Congress ਕਮੇਟੀ ਦਿਸ਼ਾ ਨਿਰਦੇਸ਼ ਦੇਊਗੀ, ਉਸ ਤਰੀਕੇ ਨਾਲ ਅਸੀਂ ਦੁਬਾਰਾ ਫਿਰ ਮੁਜ਼ਾਹਰੇ ਧਰਨੇ ਕਰਦੇ ਰਵਾਂਗੇ।
ਸਾਡੇ ਨਾਲ ਯੂਥ Congress ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਯੋਗੇਸ਼ ਹਾਂਡਾ ਮੌਜੂਦ। ਹਾਂਡਾ ਸਾਹਿਬ, ਕਿਵੇਂ ਲੱਗ ਦੇਖ ਰਹੇ ਹੋ ਕਿ ਜਿਹੜੀ ਇੱਕੋ ਦਮ ਹੀ ਰੇਟਾਂ ਦੇ ਵਿੱਚ ਉਛਾਲ ਆ ਗਿਆ? ਤੁਸੀਂ ਵੀ ਯੂਥ Congress ਦੇ ਪ੍ਰਧਾਨ ਹੋ, ਕਿਵੇਂ ਚੀਜ਼ਾਂ ਨੂੰ ਕਰਦੇ ਹੋ? ਇੱਕ ਯੂਥ ਦੇ ਉੱਤੇ ਸਾਰਾ ਦੇਸ਼ ਟਿਕਿਆ ਹੋਇਆ ਕਿ ਯੂਥ ਅੱਗੇ ਵਧੇਗਾ ਤਾਂ ਇੰਡੀਆ ਵਧੇਗਾ।
ਦੇਖੋ, ਅੱਜ ਜ਼ਿਲ੍ਹਾ ਯੂਥ ਕਾਂ ਜ਼ਿਲ੍ਹਾ Congress ਕਮੇਟੀ, ਯੂਥ Congress, ਮਹਿਲਾ Congress ਵੱਲੋਂ ਅੱਜ ਮਹਿੰਗਾਈ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਸੋ NarendraModi ਦੀ ਜਿਹੜੀ ਤਾਨਾਸ਼ਾਹ ਸਰਕਾਰ, ਗੁੰਗੀ ਬਹਿਰੀ ਸਰਕਾਰ, ਜਿਹਨੇ ਇੱਕ ਇਲੈਕਸ਼ਨ ਖਤਮ ਹੁੰਦੇ ਸਾਰ ਰੇਟ ਅਸਮਾਨ ਨੂੰ ਛੂਹਣ ਲਾਤੇ ਪੈਟਰੋਲ ਡੀਜ਼ਲ ਦੇ। ਸੋ NarendraModi ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੇ ਪੈਟਰੋਲ ਡੀਜ਼ਲ ਦੇ ਰੇਟ ਘੱਟ ਨਾ ਹੋਏ, Congress ਪਾਰਟੀ, ਯੂਥ Congress ਸੜਕਾਂ ਤੇ ਬੈਠ ਕੇ ਇੱਦਾਂ ਹੀ ਪ੍ਰਦਰਸ਼ਨ ਤੇਜ਼ ਕਰਦੀ ਰਹੂਗੀ। ਤੇ ਅਸੀਂ ਨਾਲ ਨਾਲ ਸਟੇਟ ਦੀ ਜਿਹੜੀ ਗੌਰਮੈਂਟ ਹੈ ਉਹਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਜਦੋਂ Congress ਦੀ ਸਰਕਾਰ ਸੀ ਉਹਦੇ ਵਿੱਚ ਦਸ ਰੁਪਏ ਰੇਟ ਪੈਟਰੋਲ ਦੇ ਔਰ ਪੰਜ ਰੁਪਏ ਰੇਟ ਡੀਜ਼ਲ ਦੇ ਘੱਟ ਕੀਤੇ ਸੀ। ਸੋ ਭਗਵੰਤ ਮਾਨ ਜੀ ਨੂੰ ਅਪੀਲ ਕਰਦੇ ਹਾਂ, Aam Aadmi Party ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜੇ ਰੇਟ ਆ ਸਟੇਟ ਗੌਰਮੈਂਟ ਦੇ ਉਹ ਤੁਸੀਂ ਘੱਟ ਕਰੋ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
Punjab ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਦਾ ਇੱਕੋ ਹੀ ਐਲਾਨ ਸੀਗਾ ਕਿ ਮੇਰੀ ਪਹਿਲੀ ਕਲਮ ਤੋਂ ਜਦੋਂ ਸਾਡੀ ਸਰਕਾਰ ਬਣ ਗਈ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਪਰ ਕਾਫੀ ਦਿਨ ਹੋ ਗਏ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਾ ਕਿਤੇ ਨਵੇਂ ਬਿੱਲ ਆ ਗਏ, ਉਹਨਾਂ ਵਿੱਚ ਕੋਈ ਵੀ ਨਹੀਂ ਇੱਦਾਂ ਦਾ ਨੁਮਾਇੰਦਾ ਹੋਇਆ।
ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ। ਭਗਵੰਤ ਮਾਨ ਸਾਹਿਬ Aam Aadmi Party ਦਾ ਜਿਹੜਾ ਸਹੀ ਚਿਹਰਾ ਉਹ ਲੋਕਾਂ ਦੇ ਸਾਹਮਣੇ ਆ ਗਿਆ। ਉਹਨਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਸਰਕਾਰ ਬਣਦੇ ਸਾਰ ਮਹਿਲਾਵਾਂ ਦੇ ਅਕਾਊਂਟ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਆਊਗਾ। ਸੋ ਕਿੱਥੇ ਹੈ ਤਿੰਨ ਸੌ ਯੂਨਿਟ ਬਿਜਲੀ ਮਾਫ ਕਰਾਂਗੇ, ਕਿੱਥੇ ਹੈ?
ਕੱਲ੍ਹ ਤੋਂ ਬਿੱਲ ਆਣੇ ਚਾਲੂ ਹੋ ਗਏ, ਕਿਸੇ ਨੂੰ ਵੀ ਨਹੀਂ ਆ ਰਿਹਾ।
ਮੈਂ ਉਹੀ ਕਹਿ ਰਿਹਾ ਕਿ ਭਗਵੰਤ ਮਾਨ ਜੀ ਨੇ Aam Aadmi Party ਦਾ ਜਿਹੜਾ ਸਹੀ ਚਿਹਰਾ ਉਹ ਲੋਕਾਂ ਦੇ ਸਾਹਮਣੇ ਆ ਗਿਆ। ਜਿਹੜਾ ਐਡਾ ਵੱਡਾ ਮੈਂਡੇਟ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਦਿੱਤਾ ਸੀ, ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਹੈ Aam Aadmi Party ਨੂੰ ਲੈ ਕੇ। ਧੰਨਵਾਦ।
ਤੇ ਕੰਟਰੋਲ ਕੀਤਾ ਜਾਵੇ।
ਉੱਤੋਂ ਉਹਨਾਂ ਦੇ ਵਜ਼ੀਰ ਸਾਹਿਬਾਨ ਬਹਾਨਾ ਕਰਦੇ ਨੇ ਕਿ ਸਾਰੀ ਦੁਨੀਆ 'ਚ ਹੀ ਇਹ ਹਾਲਤ ਆ, ਇਹ ਕੋਈ ਗੱਲ ਨਹੀਂ ਹੈਗੀ ਵੀ ਲੋਕਾਂ ਦੀ ਕੋਈ ਖੋਜ ਖਬਰ ਨਾ ਲਿੱਤੀ ਜਾਵੇ ਜਾਂ ਆਪਣੀ।
ਸਰ Congress ਦੇ ਸਰ Congress ਦੇ ਟਾਈਮ ਤੇ ਸਿਰਫ ਸੱਤਰ ਰੁਪਏ ਦੇ ਕਰੀਬ ਪੈਟਰੋਲ ਹੋਇਆ ਸੀਗਾ ਤਾਂ ਹਾਹਾਕਾਰ ਮਚ ਗਈ ਸੀ, ਬੀਜੇਪੀ ਨੇ ਹਾਹਾਕਾਰ ਮਚਾਤੀ ਸੀਗੀ। ਹੁਣ ਸੌ ਤੋਂ ਪਾਰ ਹੋ ਗਿਆ ਵਾ, ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ।
ਇਹ ਆਪਣਾ ਟਾਈਮ ਭੁੱਲ ਰਹੇ ਨੇ ਨਾ। ਅੱਜ ਇਹਨਾਂ ਦੇ ਕੰਨ ਤੇ ਕੋਈ ਵੀ ਜੂੰ ਨਹੀਂ ਸਰਕਦੀ, ਨਾ ਇਹਨਾਂ ਨੂੰ ਮਹਿੰਗਾਈ ਯਾਦ ਆਉਂਦੀ ਆ, ਨਾ ਲੋਕਾਂ ਦੀ ਮਾਰ ਯਾਦ ਆਉਂਦੀ ਆ। ਸਿਰਫ ਬਹਾਨੇਬਾਜ਼ੀ ਇੱਕ ਆਉਂਦੀ ਹੈਗੀ ਆ, ਸੋ ਬਹਾਨੇਬਾਜ਼ੀ ਕਰ ਰਹੇ ਨੇ। ਸੋ ਇਸੇ ਕਰਕੇ ਸਾਡਾ ਪ੍ਰੋਟੈਕਟ ਹੈ ਲੋਕਾਂ ਦੇ ਹੱਕ ਦੇ ਵਿੱਚ।
ਕਿ Congress ਲਗਾਤਾਰ ਪ੍ਰੋਟੈਸਟ ਕਰੂਗੀ ਜਦ ਤੱਕ ਮਹਿੰਗਾਈ ਨਹੀਂ ਘਟੂਗੀ?
ਜੀ ਬਿਲਕੁਲ, ਪ੍ਰੋਟੈਸਟ ਚੱਲਦੇ ਰਹਿਣਗੇ ਇਸੇ।
ਸਾਡੇ ਨਾਲ ਮਹਿਲਾ Congress ਲੁਧਿਆਣਾ ਦੇ ਪ੍ਰਧਾਨ ਮਨੀਸ਼ਾ ਕਪੂਰ ਮੌਜੂਦ ਨੇ। ਮੈਡਮ, ਕਿਵੇਂ ਦੇਖਦੇ ਹੋ ਕੇਂਦਰ ਵੱਲੋਂ ਵਿਧਾਨ ਸਭਾ ਚੋਣਾਂ ਬੀਤਦੇ ਸਾਰ ਇੱਕੋ ਦਮ ਮਹਿੰਗਾਈ ਦੀ ਮਾਰ ਗਰੀਬ ਲੋਕਾਂ ਦੇ ਉੱਤੇ ਮਾਰੇਗੀ?
ਬਿਲਕੁਲ ਵੀਰ ਜੀ, ਬਹੁਤ ਕਿਹਾ ਗਿਆ ਸੀਗਾ ਕਿ ਸਮਾਂ ਆਊਗਾ, ਲੋਕੀ ਸੁਖਾਲੇ ਹੋ ਜਾਣਗੇ, ਮਹਿੰਗਾਈ ਹੋਏਗੀ ਨਹੀਂ। ਤੇ ਮੈਨੂੰ ਤਾਂ ਲੱਗਦਾ ਤੁਸੀਂ ਸਾਡੀ ਸ਼ਕਲਾਂ ਦੇਖ ਕੇ ਦੇਖੋ ਕਿ ਸਵੇਰੇ ਜਦੋਂ ਅਖਬਾਰ ਪੜ੍ਹੀਦਾ ਜਾਂ ਸੋਸ਼ਲ ਮੀਡੀਆ ਅਸੀਂ ਆਪਰੇਟ ਕਰੀਦਾ, ਨਾਲ ਹੀ ਪਤਾ ਲੱਗ ਜਾਂਦਾ ਜੀ ਪੈਟਰੋਲ ਦਾ ਰੇਟ ਇਹ ਹੋ ਗਿਆ, ਡੀਜ਼ਲ ਦਾ ਰੇਟ ਇਹ ਹੋ ਗਿਆ। ਮੈਨੂੰ ਦੱਸੋ ਕਿ ਜਿਹੜੇ ਬੱਚਿਆਂ ਨੂੰ ਅਸੀਂ ਹੁਣ ਆਪਣੇ ਸਕੂਟਰ ਮੋਟਰਸਾਈਕਲ ਦੇ ਚੁੱਕੇ ਆ, ਕੀ ਉਹ ਉਹ ਸਾਈਕਲਾਂ ਤੇ ਆ ਜਾਣਗੇ? ਜਿਹੜੇ ਅਸੀਂ ਦਸ ਦਸ ਕਿਲੋਮੀਟਰਾਂ ਤੇ ਕੰਮ ਕਰਨ ਜਾਂਦੇ ਹਾਂ, ਕੀ ਅਸੀਂ ਸਾਈਕਲਾਂ ਚਲਾ ਕੇ ਜਾਂ ਰਿਕਸ਼ਾ ਤੇ ਜਾ ਸਕਦੇ ਹਾਂ? ਸੋ ਇਹ ਔਖਾ ਹੋ ਚੁੱਕਾ ਸਿਸਟਮ ਨੂੰ ਸਿਸਟਮ ਨੂੰ ਚੇਂਜ ਕਰਨਾ ਪਊਗਾ। ਔਰ ਬੀਜੇਪੀ ਸਰਕਾਰ ਤੱਕ ਮੈਂ ਮੰਗ ਕਰਦੀ ਹਾਂ ਕਿ ਤੁਸੀਂ ਮਹਿੰਗਾਈ ਦੀ ਜਿਹੜੀ ਰੇਟ ਹੈਗੀ ਹੈ, ਮਹਿੰਗਾਈ ਦੀ ਜਿਹੜੀ ਦਰ ਹੈ, ਉਹਨੂੰ ਘਟਾਓ, ਕਿਉਂਕਿ ਲੋਕਾਂ ਦੀ ਆਸ਼ਾ ਹੈ ਤੁਹਾਡੇ ਨਾਲ। ਕਿਉਂਕਿ ਲੋਕ ਜਿਹੜੇ ਹੈ, ਹਰ ਬੰਦਾ ਗਰੀਬ ਨਹੀਂ, ਹਰ ਬੰਦਾ ਅਮੀਰ ਨਹੀਂ, ਹਰ ਬੰਦਾ ਜ਼ਰੂਰਤਮੰਦ ਨਹੀਂ, ਪਰ ਸਾਰਿਆਂ ਨੂੰ ਇੱਕੋ ਜਿਹਾ ਲੈ ਕੇ ਚੱਲੋ। ਅਮੀਰਾਂ ਨੂੰ ਫਰਕ ਨਹੀਂ ਪੈਣਾ। ਇਹ ਮਾਰ ਜਿਹੜੀ ਹੈ ਨਾ, ਗਰੀਬ ਜ਼ਰੂਰਤਮੰਦ ਲੋਕ ਔਰ ਜਿਹੜੇ ਮਿਡਲ ਕਲਾਸ ਦੇ ਲੋਕ ਹੈ, ਉਹਨਾਂ ਨੇ ਪੈਣੀ ਹੈ। ਉਹ ਵਿਚਾਰੇ ਨਾ ਬੋਲ ਸਕਦੇ। ਮੈਨੂੰ ਦੱਸੋ, ਅਗਰ ਇੱਕ ਪਰਿਵਾਰ ਦਸ ਹਜ਼ਾਰ ਰੁਪਏ ਮਹੀਨਾ ਕਮਾ ਰਿਹਾ, ਉਹਨੇ ਉਹਦੇ ਵਿੱਚ ਆਪਣੇ ਬੱਚੇ ਦੀ ਐਜੂਕੇਸ਼ਨ ਲਈ ਵੀ ਰੱਖਣਾ, ਉਹਨੇ ਹਸਪੀਟਲਾਈਜੇਸ਼ਨ ਲਈ ਵੀ ਰੱਖਣਾ, ਕਿਤੇ ਨਾ ਕਿਤੇ ਕੋਈ ਦਿੱਕਤ ਹੋ ਜੇ। ਮੈਨੂੰ ਤੁਸੀਂ ਦੱਸੋ, ਹਜ਼ਾਰ ਰੁਪਏ ਦਾ ਡੀਜ਼ਲ, ਹਜ਼ਾਰ ਰੁਪਏ ਦਾ ਸਿਲੰਡਰ ਆ ਰਿਹਾ, ਤੁਸੀਂ ਦੱਸੋ ਸਿਲੰਡਰ ਦਾ ਰੇਟ ਇੰਨਾ ਜ਼ਿਆਦਾ ਹੋਊਗਾ ਤੇ ਕਿੱਥੋਂ ਰੋਟੀ ਅਸੀਂ ਖਾ ਸਕਾਂਗੇ? ਇਹ ਪ੍ਰਦਰਸ਼ਨ ਤਾਂ ਹੀ ਹੋ ਰਿਹਾ ਕਿ ਸ਼ਾਇਦ ਸਾਡੀ ਜਿਹੜੀ ਆਵਾਜ਼ ਹੈਗੀ ਆ, ਉਹ ਬੀਜੇਪੀ ਮੋਦੀ ਸਰਕਾਰ, ਗੁੰਗੀ ਬੋਲੀ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚ ਜਾਵੇ, ਕਿਉਂਕਿ ਇਹ ਪਰਿਵਾਰ ਜਿਹੜੇ ਨੇ ਦੁਖੀ ਪਰਿਵਾਰ ਨੇ। ਅਗਰ ਔਰਤਾਂ ਬਾਹਰ ਨਹੀਂ ਨਾ ਨਿਕਲੀਆਂ ਤਾਂ ਘਰੇ ਬੈਠੀਆਂ ਵੀ ਰੋਂਦੀਆਂ। ਸਰਕਾਰਾਂ ਦੇ ਅੱਗੇ ਇਹੀ ਆਸ ਹੈ ਕਿ ਸ਼ਾਇਦ ਕੁਝ ਬਦਲਾਅ ਲੈ ਕੇ ਆਉਣਗੇ, ਔਰ ਇਹ ਬਦਲਾਅ ਅਸੀਂ ਚਾਹੁੰਦੇ ਵੀ ਹਾਂ ਕਿ ਸਾਡੇ 'ਚ ਇਹ ਬਦਲਾਅ ਜ਼ਰਾ ਆਵੇ ਜ਼ਰੂਰ।
ਕਿਤੇ ਨਾ ਕਿਤੇ ਲਗਾਤਾਰ ਗਿਆਰਾਂ ਦਿਨ ਤੋਂ ਪੈਟਰੋਲ ਔਰ ਸੀਐਨਜੀ ਵਧੀ ਜਾ ਰਿਹਾ ਹੈ, ਪਰ ਗਰੀਬ ਹੈ, ਉਹਦੀ ਤਨਖਾਹ ਉੱਥੇ ਹੀ ਰੁਕੀ ਹੋਈ ਆ, ਉਹਦੀ ਵੱਧਦੀ ਨਹੀਂ, ਉਹਦੀ ਉਲਟਾ ਜਿਹਦੇ ਨਾਲ ਕੋਈ ਕੰਮ ਕਰਦੇ ਉਹ ਘਟਾ ਰਹੇ ਆ। ਪਰ ਕੇਂਦਰ ਇਸ ਚੀਜ਼ ਨੂੰ ਦੇਖਦੀ ਨਹੀਂ ਕਿ ਆਪਾਂ ਉਹਨਾਂ ਦੀ ਵੀ ਦਰ ਵਧਾ ਦਈਏ, ਕਿ ਪ੍ਰਾਈਵੇਟ ਅਦਾਰਿਆਂ ਨੂੰ ਕਹੀਏ ਕਿ ਇਹਨਾਂ ਦੀ ਵੀ ਤਨਖਾਹ ਮਾੜੀ ਮੋਟੀ ਵਧਾ ਦਿੱਤੀ ਜਾਵੇ। ਕਿਵੇਂ ਦੇਖਦੇ ਹੋ?
ਬਿਲਕੁਲ, ਮੈਂ ਇਹੀ ਤਾਂ ਇਹੀ ਤਾਂ ਮੇਰਾ ਸਵਾਲ ਵੀ ਇਹੀ ਸੀ ਮੋਦੀ ਜੀ ਨੂੰ ਕਿ ਜਦ ਤੱਕ ਸਾਡੀ ਆਮਦਨ ਹੀ ਨਹੀਂ ਵਧੂਗੀ, ਅਸੀਂ ਖਰਚਾ ਵੱਧ ਕਿੱਥੋਂ ਕਰ ਸਕਦੇ ਹਾਂ? ਸਾਡੀ ਆਮਦਨ ਦੇ ਸੋਰਸਿਸ ਵਧਾ ਦਿਓ, ਅਸੀਂ ਖਰਚਾ ਵੀ ਕਰਾਂਗੇ। ਸਾਡੀ ਆਮਦਨ ਦਾ ਸੋਰਸ, ਮੰਨ ਲਓ ਮੇਰੇ ਘਰ ਦੇ ਵਿੱਚ ਹਸਬੈਂਡ ਕਮਾਉਂਦਾ, ਠੀਕ ਹੈ, ਉਹੀ ਅਸੀਂ ਉਹਦੇ ਤੇ ਨਿਰਭਰ ਆ। ਤੇ ਫਿਰ ਅਸੀਂ ਕੱਲ੍ਹ ਨੂੰ ਜਿਹੜੇ ਪੰਜਾਹ ਪਰਸੈਂਟ ਜਿਹੜੇ ਵੂਮਨ ਸੈੱਲਾਂ ਦੇ ਵਿੱਚ ਲੜਾਈਆਂ ਹੋ ਕੇ ਜਾਂਦੀਆਂ ਨਾ, ਉਹ ਸਿਰਫ ਇਸੀ ਵਜ੍ਹਾ ਦੇ ਨਾਲ ਹੈ, ਕਿਉਂਕਿ ਘਰ ਦੇ ਵਿੱਚ ਆਮਦਨ ਉਨੀ ਹੁੰਦੀ ਨਹੀਂ, ਲੜਾਈਆਂ ਹੁੰਦੀਆਂ ਨੇ। ਉਹ ਲੜਾਈ ਦਾ ਕਾਰਨ ਵੀ ਕਿਤੇ ਨਾ ਕਿਤੇ ਮਹਿੰਗਾਈ ਜ਼ਰੂਰ ਹੁੰਦੀ ਹੈ।
ਹੁਣ ਮਹਿਲਾ Congress ਵੱਲੋਂ ਅਗਲਾ ਸਟੈਪ ਕੀ ਹੋਊਗਾ ਜੇ ਕੇਂਦਰ ਇਸ ਚੀਜ਼ਾਂ ਦੇ ਰੇਟ ਨਹੀਂ ਘਟਾਉਂਦੀ?
ਮਹਿਲਾ Congress ਦਾ ਸ਼ਕਤੀ ਪ੍ਰਦਰਸ਼ਨ ਆਪਣੇ, ਅਸੀਂ ਇਹੀ ਗੱਲ ਕਹੀਏ ਕਿ ਸੰਗਠਨ ਜਿਹੜਾ ਹੈ, ਸਾਡੇ ਅਸ਼ਵਨੀ ਸ਼ਰਮਾ ਜੀ ਜ਼ਿਲ੍ਹਾ ਪ੍ਰਧਾਨ, ਸਾਡੇ ਐਕਸ ਐਮ ਐਲ ਏ ਸਾਡੇ ਐਕਸ ਐਮ ਐਲ ਏ, ਸਾਡੇ ਜਿੰਨੇ ਕਾਉਂਸਲਰਸ ਹੈ, ਜਿੰਨੇ ਵਾਰਡ ਪ੍ਰੈਜ਼ੀਡੈਂਟ, ਬਲਾਕ ਪ੍ਰੈਜ਼ੀਡੈਂਟ, ਮਹਿਲਾ Congress ਦੇ ਡਿਸਟ੍ਰਿਕਟ ਦੇ ਜਨਰਲ ਸੈਕਟਰੀ ਜਿੰਨੇ ਵੀ ਹੈਗੇ, ਸਾਰੇ ਅਸੀਂ ਇਕੱਠੇ ਹੋ ਕੇ ਜੋ ਵੀ ਸਾਡਾ ਅਗਲਾ ਸਟੈਪ ਹੋਏਗਾ, ਅਸੀਂ ਇਕੱਠੇ ਹੋ ਕੇ ਹੀ ਲਵਾਂਗੇ।
ਇਹ ਸਨ ਸਾਡੇ ਨਾਲ ਮਹਿਲਾ Congress ਤੇ ਜ਼ਿਲ੍ਹਾ Congress ਕਮੇਟੀ ਦੇ ਪ੍ਰਧਾਨ ਮਨੀਸ਼ਾ ਕਪੂਰ ਜਿਹੜੇ ਨੇ ਮਹਿਲਾ Congress ਤੋਂ, ਜ਼ਿਲ੍ਹਾ Congress ਕਮੇਟੀ ਤੋਂ ਅਸ਼ਵਨੀ ਸ਼ਰਮਾ ਤੇ ਯੂਥ Congress ਤੋਂ ਯੋਗੇਸ਼ ਹਾਂਡਾ ਤੇ ਸਾਬਕਾ ਵਿਧਾਇਕ ਰਕੇਸ਼ ਪਾਂਡੇ ਨਾਲ ਅਸੀਂ ਗੱਲਬਾਤ ਕੀਤੀ ਹੋਈ। ਉਹਨਾਂ ਦਾ ਇੱਕੋ ਹੀ ਕਹਿਣਾ ਹੈ ਕਿ ਇੱਦਾਂ ਦੇ ਪ੍ਰੋਟੈਸਟ ਜਾਰੀ ਰਹਿਣਗੇ। ਅਗਰ ਕੇਂਦਰ ਆਪਣੇ ਇਸ ਅੜੀਅਲ ਰਵੱਈਏ ਤੇ ਅੜਿਆ ਰਿਹਾ ਤਾਂ ਇੱਦਾਂ ਦੇ ਹੋਰ ਪ੍ਰੋਟੈਸਟ ਅਸੀਂ ਪੂਰੇ Punjab ਭਰ ਦੇ ਵਿੱਚ ਕਰਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.